ਬਈ ਸ਼੍ਰੋਮਣੀ ਕਮੇਟੀ ਕੱਲ੍ਹ ਉਹ ਕਹਿੰਦੇ ਵੀ ਸ਼੍ਰੋਮਣੀ ਕਮੇਟੀ ਨੂੰ ਦੋ ਸਾਲ ਹੋ ਗਏ ਟਾਈਮ ਨਹੀਂ ਦੇ ਰਹੇ ਸਰਕਾਰ। ਤੇ ਮੈਂ ਤਾਂ ਇਹਨਾਂ ਨੂੰ ਵੀ ਉਦੋਂ ਕਿਹਾ ਸੀ ਵੀ ਜੇ ਤੁਹਾਡੇ ਨਾਲ ਕੋਈ ਲਿੰਕ ਹੈ ਕਿ ਤੁਸੀਂ ਟਾਈਮ ਲੈ ਦਿਓ ਸਾਨੂੰ। ਚੰਗੇ ਕੰਮ ਦੇ ਬੰਦੀ ਸਿੰਘਾਂ ਦਾ ਮਸਲਾ ਸੀ, ਕਿਉਂਕਿ ਵੱਡਾ ਮੁੱਦਾ ਤਾਂ ਆਪਣੇ ਕੋਲ ਉਹੋ ਹੀ ਆ ਨਾ, ਵੀ ਤੁਸੀਂ ਉਸ ਸ਼ਕਤੀ ਨੂੰ ਉਧਰ ਵਰਤੋ। ਕਿਉਂਕਿ ਜਿਹੜੀ ਪਹਿਲੀ ਮੀਟਿੰਗ ਇੱਥੇ ਸ਼੍ਰੀ ਅਕਾਲ ਤਖਤ ਤੇ ਹੋਈ ਸੀ, ਉਦੋਂ ਹੋਮ ਮਿਨਿਸਟਰ ਸਾਹਿਬ ਆਪ ਚੱਲ ਕੇ ਆਏ ਸੀ, ਤੇ ਉਦੋਂ ਮੈਂ ਕਹਿੰਦਾ ਸੀ ਵੀ ਉਦੋਂ ਕਹਿੰਦੇ ਅਸੀਂ ਅੰਦਰ ਵੜ ਕੇ ਗੱਲ ਵੀ ਕੀਤੀ ਆ। ਤੇ ਹੁਣ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਕਿ ਆਹ ਦੋ ਤਿੰਨ ਜਿਹੜੀਆਂ ਗੱਲਾਂ ਆ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋ ਜਾਵੇ, ਹਰ ਇੱਕ ਲੜੇ, ਪੀਸਫੁਲੀ ਆ ਜਾਣ, ਜਿਹੜਾ ਆਉਂਦਾ ਉਹ ਆਪਣੇ ਆ ਕੇ ਪ੍ਰਾਪਤੀ ਕਰ ਲਊਗਾ। ਤੇ ਫਿਰ ਜੇ ਕੋਈ ਸਿੰਬਲ ਦਾ ਝਗੜਾ ਆ, ਪਿਛਲੇ ਵੇਲੇ ਮਾਨ ਸਾਹਿਬ ਵੇਲੇ ਪਾਰਟੀ ਸੀ, ਬਰਨਾਲਾ ਸਾਹਿਬ ਵੇਲੇ ਸੀ, ਸਿੰਬਲ ਤਾਂ ਆਟੋਮੈਟਿਕਲੀ ਜਿਹੜੀ ਪਾਰਟੀ ਜਿੱਤ ਦੇ ਵਿੱਚ ਹੋਂਦ 'ਚ ਆ ਜਾਂਦੀ ਆ ਤੇ ਉਹ ਸਿੰਬਲ ਕਲੇਮ ਕਰ ਲੈਂਦੀ ਆ। ਜਿੱਦਾਂ ਸਤਾਨਵੇਂ 'ਚ ਬਾਦਲ ਸਾਹਿਬ ਨੇ ਬਰਨਾਲੇ ਧੜੇ ਕੋਲੋਂ ਉਹ ਲਿਆ ਸਿੰਬਲ, ਸਰਦਾਰ ਕਾਬਲ ਸਿੰਘ ਜਿਉਂਦੇ ਸੀ ਉਹਨਾਂ ਦੇ ਨਾਂ ਤੇ। ਸੋ ਇਸ ਕਰਕੇ ਆ ਜਿਹੜੀ ਖੋਹਾ ਖੋਆਈ ਵਾਲੀ ਗੱਲ ਕਰਨ ਲੱਗੇ ਆ ਜਾਂ ਇਹ ਚੁਣੌਤੀਆਂ ਵਾਲੀ ਗੱਲ ਕਰਨ ਲੱਗੇ, ਇਹ ਤਾਂ ਫਿਰ ਮੇਰਾ ਖਿਆਲ ਆ ਡੈਮੋਕ੍ਰੇਸੀ ਦਾ ਇੱਕ ਨੋਰਮ ਨਹੀਂਗਾ। ਕਿਸੇ ਸਤਿਕਾਰਯੋਗ ਭਾਸ਼ਾ ਦੇ ਨਾਲ ਤਾਂ ਸਾਰੇ ਬਾਕੀ ਵੀ ਬੋਲਦੇ ਆ ਭਾਵੇਂ, ਪਰ ਜੇ ਖੋਹਾ ਖਵਾਈ ਦਾ ਗੱਲ ਕਰਾਂਗੇ ਤਾਂ ਫਿਰ ਨੈਚੁਰਲੀ ਬੰਦੇ ਦੀ ਸੂਈ ਕਿਸੇ ਨਾ ਕਿਸੇ ਪਾਸੇ ਜਾਂਦੀ ਆ ਵੀ ਯਾਰ ਕਿਉਂ ਇਦਾਂ ਦੀਆਂ ਜਿਹੜੀਆਂ ਬੋਲੀਆਂ ਬੋਲੀਆਂ ਜਾ ਰਹੀਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਹਾਊਸ 'ਚ ਮਤੇ ਵੀ ਪਾ ਚੁੱਕੀ ਆ। ਸ਼੍ਰੋਮਣੀ ਅਕਾਲੀ ਦਲ ਵੀ ਇਹਦੇ ਲਈ ਲਗਾਤਾਰ ਯਤਨਸ਼ੀਲ ਰਿਹਾ। ਕਾਰਨ ਕੀ ਆ? ਕਾਰਨ ਇਹ ਆ ਕਿ ਇਹ ਕਿਉਂਕਿ ਸੈਂਟਰਲ ਐਕਟ ਆ, ਇਹ ਚੋਣਾਂ ਸੈਂਟਰ ਨੇ ਕਰਾਉਣੀਆਂ ਹੁੰਦੀਆਂ। ਇਹ ਪਹਿਲਾ ਮੌਕਾ ਨਹੀਂਗਾ, ਭਾਵੇਂ ਹੁਣ ਯੁੱਗ ਤਬਦੀਲ ਹੋ ਗਿਆ, ਪਹਿਲਿਆਂ ਮੌਕਿਆਂ 'ਚ ਵੀ ਇਦਾਂ ਹੀ ਹੁੰਦਾ ਰਿਹਾ ਕਿ ਅਠਾਰਾਂ ਅਠਾਰਾਂ ਸਾਲਾਂ ਬਾਅਦ ਚੋਣਾਂ ਹੋਈਆਂ। ਅਸੀਂ ਤਾਂ ਕਹਿੰਦੇ ਕਰਾਓ ਛੇਤੀ, ਪਰ ਇਹਦੇ ਵਿੱਚ ਹੁਣ ਤੁਹਾਨੂੰ ਮੈਂ ਹੋਰ ਤੁਹਾਡੇ ਧਿਆਨ 'ਚ ਲਿਆ ਦਿਆਂ, ਤਿੰਨ ਪਟੀਸ਼ਨਾਂ ਹਾਈ ਕੋਰਟ ਦੇ ਵਿੱਚ ਪਈਆਂ ਜੀ, ਚੋਣਾਂ ਤੁਰੰਤ ਕਰਵਾਈਆਂ ਜਾਣ। ਆ ਹਰਿਆਣਾ ਕਮੇਟੀ ਦੇ ਵਿੱਚ ਕਿਉਂਕਿ ਸਾਡੀਆਂ ਅੱਠ ਸੀਟਾਂ ਸੀ, ਤਿੰਨ ਪਾ ਕੇ ਗਿਆਰਾਂ, ਉੱਥੇ ਇਹਨੀ ਵੋਟਾਂ ਨਹੀਂ ਬਣਾਈਆਂ। ਕੁਝ ਮੈਂਬਰ ਨਾ ਕਹਿ ਲਵਾਂ, ਕੁਝ ਜਿਹੜੇ ਹਰਿਆਣੇ ਦੇ ਬੈਠੇ ਸੀਗੇ ਆਪਣੇ ਸਾਡੇ ਆਗੂ ਸਤਿਕਾਰਤ, ਉਹ ਹਾਈ ਕੋਰਟ ਮੂਵ ਹੋਇਆ ਵੀ ਸਾਨੂੰ ਜਾਂ ਤਾਂ ਇਹ ਅੱਠ ਡਿਲੀਟ ਕਰ ਦਿਓ, ਕਿਉਂਕਿ ਨੋਟੀਫਿਕੇਸ਼ਨ ਨਹੀਂ ਕੀਤੀ ਜਾ ਸਕਦੀ, ਅਮੈਂਡਮੈਂਟ ਕਰਕੇ ਅੱਠ ਡਿਲੀਟ ਕਰ ਦਿਓ ਤੁਸੀਂ, ਤੇ ਜਾਂ ਫਿਰ ਉਹਨਾਂ ਦੀਆਂ ਵੋਟਾਂ ਬਣਾਓ। ਉਹ ਹਾਈ ਕੋਰਟ ਨੇ ਕਿਹਾ ਜੀ ਵੀ ਹਾਂ, ਇਹਦੇ ਵਿੱਚ ਫਾਈਨਲ ਲਿਸਟ ਨਾ ਓਨਾ ਚਿਰ ਬਣਾਈ ਜਾਵੇ ਜਿੰਨਾ ਚਿਰ ਰਿਟ ਨਹੀਂ ਡਿਸਪੋਜ਼ ਆਫ ਹੁੰਦੀ। ਹੁਣ ਉੱਥੇ ਛੇ ਪਟੀਸ਼ਨਾਂ ਪਈਆਂ, ਜਿਨ੍ਹਾਂ ਦੇ ਵਿੱਚ ਮੈਂ ਹੁਣ ਕਿਸੇ ਦਾ ਨਾਂ ਨਹੀਂ ਲੈਣਾ, ਉਹਨਾਂ ਨੇ ਵੀ ਪਾਈਆਂ ਆ ਵੀ ਜਿਹੜੀਆਂ ਵੀ ਜੀ ਛੇਤੀ ਚੋਣਾਂ ਕਰਵਾਈਆਂ ਜਾਣ। ਹਾਈ ਕੋਰਟ ਫੈਸਲਾ ਕਰ ਦਊਗੀ, ਸਾਨੂੰ ਕੋਈ ਦਿੱਕਤ ਨਹੀਂ, ਸੈਂਟਰ ਸਰਕਾਰ ਦੇ ਵੱਸ ਆ, ਉਹ ਕਰ ਦੇਣ। ਪਰ ਮੈਂ ਦੇਖਿਆ ਜਿੱਲੇ ਕਿਸੇ ਗੱਲ ਤੋਂ ਲਾਂਭੇ ਹੋਣਾ ਹੋਵੇ ਤਾਂ ਦੂਏ ਸਿਰ ਆਪਾਂ ਦੋਸ਼ ਮੜ੍ਹ ਦਿੰਦੇ ਆ ਵੀ ਤਾਂ ਕਿ ਹੋਵੇ ਵੀ ਜੀ ਉਹ ਦੂਜੇ ਨਹੀਂ ਕਰਵਾ ਰਹੇ। ਸ਼੍ਰੋਮਣੀ ਅਕਾਲੀ ਦਲ ਦਾ, ਸ਼੍ਰੋਮਣੀ ਕਮੇਟੀ ਦਾ ਤੇ ਯੋਗਦਾਨ ਹੀ ਕੋਈ ਨਹੀਂ, ਸੈਂਟਰ ਨੇ ਕਰਾਉਣੇ। ਜਸਟਿਸ ਸਾਰੋਂ ਸਾਹਿਬ ਨੇ ਲਿਸਟਾਂ ਵੀ ਬਣਾ ਲਈਆਂ, ਲਿਸਟਾਂ ਫਾਈਨਲ ਹੋਣ ਵਾਲੀਆਂ ਸੀ, ਹਾਈ ਕੋਰਟ ਨੇ ਰੋਕ ਲਾ ਦਿੱਤੀ, ਤੇ ਉਹਦੇ ਵਿੱਚ ਹੁਣ ਸਾਡਾ ਤਾਂ ਕੋਈ ਕਸੂਰ ਨਹੀਂਗਾ। ਦੇਖੋ ਸ਼੍ਰੋਮਣੀ ਅਕਾਲੀ ਦਲ ਤਾਂ ਹੋਰ ਵੀ ਆ, ਵਾਰਸ ਪੰਜਾਬ ਦੇ ਵੀ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਆ, ਉਹ ਰੱਖ ਸਕਦੇ, ਰੱਖੀ ਜਾਂਦੇ ਸਾਰੇ ਹੀ, ਪਰ ਮਾਨਤਾ ਪ੍ਰਾਪਤ ਇੱਕੋ ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹਦੇ ਕੋਲ ਤੱਕੜੀ ਚੋਣ ਨਿਸ਼ਾਨ ਆ, ਉਹ ਹੀ ਅਕਾਲੀ ਦਲ ਇੱਕ ਹੈਗਾ।
ਅੱਗੇ ਲੱਗਿਆ ਹੋਰ ਹੈ, ਪਰ ਉਹ ਕਹਿੰਦੇ ਵੀ ਸਾਡਾ।
ਉਹਦੇ ਨਾਲ ਆਪਾਂ ਜੋੜ ਦਿੰਨੇ ਨਾ ਭਾਵੇਂ, ਪਰ ਨਾਂ ਨਹੀਂਗਾ ਉਹ ਇਕੱਲਾ ਸ਼੍ਰੋਮਣੀ ਅਕਾਲੀ ਦਲ ਆ। ਮੈਂ ਕਿਉਂਕਿ ਉਹ ਕੇਸ ਲੜਿਆ ਸਾਰਾ ਤੇ ਉਹ ਪ੍ਰੋਸੀਡਿੰਗਾਂ ਸਾਰੀਆਂ ਪੁਰਾਣੀਆਂ ਪਈਆਂ ਤੇ ਇਕੱਲਾ ਸ਼੍ਰੋਮਣੀ ਅਕਾਲੀ ਦਲ ਆ। ਬਾਦਲ ਤਾਂ ਕਿਤੇ ਵੀ ਨਾ ਰਜਿਸਟਰਡ ਆ, ਨਾ ਬਾਦਲ ਅਕਾਲੀ ਦਲ, ਇਕੱਲਾ ਸ਼੍ਰੋਮਣੀ ਅਕਾਲੀ ਦਲ ਆ।